ਲੰਡਨ ਦੇ ਵਿੱਚ ਖੁਸ਼ਬੂ ਬਿਖਾਰਨ ਜਾ ਰਹੀ ਹੈ Pathankot ਦੀ litchi. ਜੀ ਹਾਂ, ਪਹਿਲੀ ਵਾਰ litchi ਵਿਦੇਸ਼ ਭੇਜੀ ਗਈ ਹੈ। ਬਾਗਬਾਨੀ ਅਫਸਰਾਂ ਦਾ ਕਹਿਣਾ ਹੈ, ਪੂਰੇ ਪੰਜਾਬ ਦੇ ਵਿੱਚ ਇਹ Pathankot ਦਾ ਇੱਕ ਵੱਡਾ ਕਦਮ ਹੈ। ਅੰਮ੍ਰਿਤਸਰ ਏਅਰਪੋਰਟ ਤੋਂ ਪਹਿਲੀ ਵਾਰ ਲੰਡਨ ਹੈ ਜਿਹੜਾ litchi ਭੇਜੀ ਗਈ ਹੈ। ਹੁਣ Pathankot ਦੀ litchi ਭਾਰਤ ਵਿੱਚ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਖੁਸ਼ਬੂ ਬਿਖੇਰੇਗੀ। ਪਹਿਲੀ ਵਾਰ ਪੰਜਾਬ ਦੇ ਵਿੱਚ ਇੱਕ ਵੱਡਾ ਕਦਮ ਚੱਕਿਆ ਗਿਆ, ਜਿਸ ਵਿੱਚ Pathankot ਦੀ litchi ਅੰਮ੍ਰਿਤਸਰ ਏਅਰਪੋਰਟ ਤੋਂ ਲੰਡਨ ਭੇਜੀ ਗਈ ਹੈ। ਦੱਸ ਦਈਏ ਕਿ Pathankot ਨੂੰ litchi ਜ਼ੋਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇੱਥੋਂ ਦੀ litchi ਹੁਣ ਨਾ ਸਿਰਫ ਦੇਸ਼ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਲੋਕਾਂ ਦੀ ਪਹਿਲੀ ਚਾਹਤ ਬਣ ਜਾਵੇਗੀ, ਜਿਸ ਨੂੰ ਸਵਾਦ ਨਾਲ ਖਾਇਆ ਜਾਵੇਗਾ, ਜਿਸ ਦੀ ਪਹਿਲੀ ਖੇਪ Pathankot ਤੋਂ ਲੰਡਨ ਲਈ ਰਵਾਨਾ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana Live.
ਕੱਲ ਪਹਿਲੀ ਕੰਸਾਈਨਮੈਂਟ ਜਿਹੜੀ ਹੈਗੀ ਆ ਇੰਗਲੈਂਡ ਭੇਜੀ ਗਈ ਹੈਗੀ ਆ ਜੋ ਅ, litchi ਦੀ, Pathankot ਦੀ litchi ਦੀ।
ਜੀ ਜੀ
ਹੁਣ Pathankot ਦੀ litchi ਦੀ ਮਿਠਾਸ ਜਿਹੜੀ ਹੈਗੀ ਆ ਵਿਦੇਸ਼ਾਂ ਨੂੰ ਵੀ ਜਾਏਗੀ, ਐਕਸਪੋਰਟ ਹੋ ਰਹੀ ਹੈਗੀ ਆ।
ਜੀ ਜੀ
ਤੁਸੀਂ ਕੱਲ ਨਾਲ ਸੀਗੇ, ਕੀ ਕਹਿਣਾ ਤੁਹਾਡਾ?
ਬਿਲ ਜੀ ਜੀ ਬਿਲਕੁਲ ਜੀ, ਪਹਿਲਾਂ ਤਾਂ ਸਾਡੇ ਕਿਸਾਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ litchi ਬਾਹਰ ਗਈ ਆ। ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਹਫਤੇ ਸਾਡੇ ਇੱਥੇ ਸੂਬਾ ਪੱਧਰ ਦਾ litchi ਸ਼ੋਅ ਹੋਇਆ ਸੀ, ਜਿਸ 'ਚ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਆਏ ਸੀ ਤੇ ਉਹਨਾਂ ਨੇ ਬਾਹਰੋਂ ਐਕਸਪੋਰਟਰਸ ਨਾਲ ਮੀਟਿੰਗ ਕਰਵਾਈ ਜ਼ਿਮੀਂਦਾਰਾਂ ਦੀ, ਤੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਹੀ, ਵਿਦਇਨ ਚਾਰ ਪੰਜ ਦਿਨਾਂ ਦੇ ਵਿੱਚ ਹੀ ਜਿਹੜੀ ਸਾਡੀ litchi ਆ ਉਹ ਯੂਕੇ ਚਲੇ ਗਈ। ਤੇ ਅਸੀਂ ਸਾਡੇ ਮੈਡਮ ਡਾਇਰੈਕਟਰ ਮੈਡਮ ਸ਼ੈਲੇਂਦਰ ਕੌਰ ਜੀ, ਉਹਨਾਂ ਦਾ ਵੀ ਇਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਜਿਹੜੇ ਜ਼ਿਮੀਂਦਾਰਾਂ ਨਾਲ ਲਗਾਤਾਰ ਰਾਬਤਾ ਕਾਇਮ ਕਰਦੇ ਰਹਿੰਦੇ ਨੇ, ਜ਼ਿਮੀਂਦਾਰਾਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ ਕਿ ਜਿਹੜੀ ਆਪਣੀ ਜਿਹੜੀ litchi ਆ ਉਹਨਾਂ ਨੂੰ ਬਾਹਰ ਭੇਜੀ ਜਾਵੇ, ਖੁਦ ਮੰਡੀਕਰਨ ਕੀਤਾ ਜਾਵੇ।
ਪਹਿਲੀ ਕੰਸਾਈਨਮੈਂਟ 'ਚ ਕਿੰਨੀ litchi ਸੀਗੀ ਔਰ ਕਿਵੇਂ ਕੁਆਲਿਟੀ ਮੈਜ਼ਰਮੈਂਟ ਕੀਤਾ ਗਿਆ?
ਜੀ, ਪਹਿਲੀ ਜਿਹੜੀ ਸਾਡੀ ਕੰਸਾਈਨਮੈਂਟ ਗਈ ਹੈ ਯੂਕੇ ਗਈ ਆ, ਇਹਦੇ ਵਿੱਚ ਸਾਡਾ ਇੱਕ ਪੁਆਇੰਟ ਦੋ ਕੁਆਂ- ਇੱਕ ਪੁਆਇੰਟ ਦੋ ਜਿਹੜੀ ਮੀਟ੍ਰਿਕ ਟਨ ਜਿਹੜੀ ਆ ਉਹ litchi ਮਿਸਟਰ ਰਕੇਸ਼ ਡਡਵਾਲ ਪਿੰਡ ਮੁਰਾਦਪੁਰ ਉਹਨਾਂ ਦੀ ਗਈ ਆ। ਉਹਦੇ ਵਿੱਚ ਅਸੀਂ ਜਿਹੜੀ ਸੀ ਡੇਢ ਡੇਢ ਕਿੱਲੋ ਦੀ ਪਲਾਸਟਿਕ ਦੀ ਜਿਹੜੀ ਬਾਸਕਟ ਸੀ ਉਹਨਾਂ ਦੇ ਵਿੱਚ ਪੈਕਿੰਗ ਕੀਤੀ, ਤਿੰਨ ਤਿੰਨ ਕਿੱਲੋ ਦੇ ਅਸੀਂ ਬਾਕਸਸ ਵੀ ਪੈਕਿੰਗ ਕੀਤੀ, ਦੋ ਅਲੱਗ ਤਰ੍ਹਾਂ ਦੀਆਂ ਪੈਕਿੰਗ ਕਰਕੇ ਭੇਜੀਆਂ। ਉਹ ਅਸੀਂ ਦੇਖਿਆ ਕਿ ਜਿਹੜੀ ਡਿਮਾਂਡ ਜ਼ਿਆਦਾ ਆਏਗੀ ਉਹਦੇ ਉਹਦੇ ਅਕੋਰਡਿੰਗਲੀ ਨੈਕਸਟ ਜਿਹੜੀ ਆਪਾਂ litchi ਫਿਰ ਭੇਜਿਆ ਕਰਾਂਗੇ।